ਪਿਆਰੇ ਵਿਦਿਆਰਥੀਓ, ਅੱਜ ਅਸੀਂ ਬੀਐਡ ਕੋਰਸ ਦੇ ਵਿੱਚ ਕੰਪਲਸਰੀ ਪੇਪਰ ਹੈ ਜਿਹੜਾ teaching learning process, ਉਹਦੇ ਕੋਰ ਐਲੀਮੈਂਟਸ ਬਾਰੇ ਡਿਸਕਸ ਕਰਾਂਗੇ, ਜਿਹਦੇ ਵਿੱਚ ਕਿ ਅਸੀਂ ਗੱਲ ਕਰਾਂਗੇ ਕਿ teaching ਹੁੰਦੀ ਕੀ ਹੈ, teaching ਦਾ ਨੇਚਰ ਕਿਵੇਂ ਦਾ ਹੋਣਾ ਚਾਹੀਦਾ ਹੈ, ਉਹਦੇ ਨਾਲ ਜੁੜਦੇ ਹੋਏ ਸਾਡੇ ਉਹਦੇ ਕਰੈਕਟਰਿਸਟਿਕਸ, ਫੀਚਰਸ ਕੀ ਰਹਿਣਗੇ ਤੇ ਅੱਜ ਦੇ ਸਮੇਂ 'ਚ ਇਫੈਕਟਿਵ teaching ਨੂੰ ਐਨਹਾਂਸ ਕਰਨ ਦੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ ਕਰਨੀਆਂ ਚਾਹੀਦੀਆਂ ਨੇ ਜਦੋਂ ਅਸੀਂ teaching ਲੈਕਚਰ ਡਿਲੀਵਰਸ ਕਰਦੇ ਹਾਂ ਕਲਾਸਰੂਮ ਦੇ ਵਿੱਚ। ਤਾਂ ਇਹਦੇ ਬਾਰੇ ਵਧੇਰੇ ਜਾਣਕਾਰੀ ਲਈ ਤੇ ਇਹਨਾਂ ਕੋਰ ਐਲੀਮੈਂਟਸ ਨੂੰ ਚੰਗੀ ਤਰ੍ਹਾਂ ਇਹਨਾਂ ਨਾਲ ਜਾਣ ਪਛਾਣ ਕਰਨ ਦੇ ਲਈ ਅਸੀਂ ਅੱਜ ਗੱਲਬਾਤ ਕਰਾਂਗੇ ਅਸਿਸਟੈਂਟ ਪ੍ਰੋਫੈਸਰ ਜਸਪ੍ਰੀਤ ਕੌਰ ਨਾਲ, ਜਿਹੜੇ ਕਿ teaching learning ਸਬਜੈਕਟ ਪੜ੍ਹਾਉਂਦੇ ਨੇ ਤੇ ਇਹਦੇ ਬਾਰੇ ਉਹ ਸਾਨੂੰ ਦੱਸਣਗੇ। ਮੈਮ, ਸਭ ਤੋਂ ਪਹਿਲਾਂ ਸਾਨੂੰ ਇਹਦੇ ਬਾਰੇ ਦੱਸੋ ਕਿ teaching ਹੁੰਦੀ ਕੀ ਹੈ?
teaching ਜਿਹੜਾ ਵਰਡ ਹੈ, ਟੂ ਟੀਚ ਤੋਂ ਲਿਆ ਗਿਆ, ਜਿਸ ਦਾ ਮਤਲਬ ਕੀ ਹੈ ਕਿ ਇੰਸਟਰਕਟ ਕਰਨਾ, ਗਾਈਡ ਕਰਨਾ ਸਟੂਡੈਂਟ ਨੂੰ। ਤਾਂ ਟੀਚਰ ਕੀ ਹੈ, ਕਲਾਸਰੂਮ ਦੇ ਵਿੱਚ ਜਾ ਕੇ ਬੱਚਿਆਂ ਨੂੰ ਇੰਸਟਰਕਸ਼ਨਸ ਦਿੰਦਾ, ਉਹਨਾਂ ਨੂੰ ਗਾਈਡੈਂਸ ਦਿੰਦਾ ਤੇ ਉਹ ਜਿਹੜੇ ਬੱਚੇ ਨੇ ਉਸ ਚੀਜ਼ ਨੂੰ ਫੋਲੋ ਕਰਦੇ ਨੇ ਤੇ ਉਹਨਾਂ ਨੂੰ ਗਾਈਡ ਕਰਦਾ, ਮੈਂਟਰ ਦੇ ਤੌਰ ਤੇ ਕੰਮ ਕਰਦਾ ਕਿ ਬੱਚੇ ਨੇ ਜਿਹੜੇ ਉਹ ਬੁੱਕਸ ਦੇ ਵਿੱਚੋਂ ਉਹਨਾਂ ਨੂੰ ਪੜ੍ਹਦੇ ਨੇ ਤੇ ਨੋਟਬੁੱਕ ਦੇ ਉੱਤੇ ਨੋਟ ਕਰਦੇ ਨੇ, ਜੋ ਟੀਚਰ ਆ ਕਲਾਸ ਦੇ ਵਿੱਚ ਜਾ ਕੇ ਉਹਨਾਂ ਨੂੰ ਪੜ੍ਹਾਉਂਦਾ ਹੈ। ਤੇ ਇੱਕ ਪ੍ਰੋਫੈਸ਼ਨਲ ਐਕਟੀਵਿਟੀ ਆ। ਟੀਚਰ ਜਿਹੜੀ teaching ਆ, ਦੋ ਤਰ੍ਹਾਂ ਦੀ ਹੁੰਦੀ ਹੈ, ਫਾਰਮਲ ਤੇ ਨਾਨ ਫਾਰਮਲ। ਫਾਰਮਲ ਕੀ ਹੈ? ਤੁਸੀਂ ਇੱਕ ਕੋਰਸ ਦੇ ਵਿੱਚ ਤੁਸੀਂ ਨੇ ਐਡਮਿਸ਼ਨ ਲਿੱਤੀ ਤੇ ਤੁਸੀਂ ਉੱਥੇ ਰੈਗੂਲਰ ਜਾ ਰਹੇ ਹੋ, ਟੀਚਰ ਤੁਹਾਨੂੰ ਰੈਗੂਲਰ ਕਲਾਸਰੂਮ ਦੇ ਵਿੱਚ ਆ ਕੇ ਪੜ੍ਹਾ ਰਿਹਾ। ਤੇ ਨਾਨ ਫਾਰਮਲ ਵੇ ਦੇ ਵਿੱਚ ਹੁੰਦਾ ਕਿ ਜਦੋਂ ਤੁਸੀਂ ਇੱਕ ਕੋਰਸ ਦੇ ਵਿੱਚ ਐਡਮਿਸ਼ਨ ਲੈਂਦੇ ਹੋ, ਪਰ ਤੁਸੀਂ ਡਿਸਟੈਂਸ ਐਜੂਕੇਸ਼ਨ ਦੇ ਥਰੂ ਲੈਂਦੇ ਹੋ, ਜਿਹਦੇ ਵਿੱਚ ਤੁਹਾਡੀਆਂ ਪੀਸੀਪੀਜ਼ ਲੱਗਦੀਆਂ ਨੇ 7 ਡੇਜ਼ ਦੀਆਂ ਤੇ ਤੁਸੀਂ ਸਿਰਫ ਪੇਪਰ ਦੇਣ ਜਾਂਦੇ ਹੋ, ਨਾਨ ਫਾਰਮਲ ਐਜੂਕੇਸ਼ਨ ਹੁੰਦੀ ਹੈ। ਤੇ ਇਸ ਤਰੀਕੇ ਨਾਲ ਜਿਹੜੀ teaching ਹੈ, ਫਾਰਮਲ ਤੇ ਨਾਨ ਫਾਰਮਲ ਦੋ ਤਰੀਕੇ ਨਾਲ ਹੁੰਦੀ ਹੈ ਤੇ ਕਲਾਸਰੂਮ ਦੇ ਵਿੱਚ ਜਿਹੜਾ ਬੱਚਾ ਜਾ ਕੇ ਟੀਚਰ ਤੋਂ ਗਾਈਡੈਂਸ ਲੈ ਕੇ ਸਿੱਖਦਾ ਹੈ।
ਬਹੁਤ ਵਧੀਆ ਦੱਸਿਆ ਮੈਮ ਤੁਸੀਂ teaching ਦੇ ਬਾਰੇ। teaching ਦਾ ਮੀਨਿੰਗ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ ਆਪਾਂ ਨੂੰ, ਕਿਉਂਕਿ ਜਦ ਤੱਕ ਸਾਨੂੰ teaching ਦਾ ਮੀਨਿੰਗ ਨਹੀਂ ਕਨਫਰਮ ਹੁੰਦਾ ਤਾਂ ਅਸੀਂ ਬੈਟਰ teaching ਜਾਂ ਵਧੀਆ ਲੈਕਚਰ ਡਿਲੀਵਰ ਕਲਾਸਰੂਮ ਦੇ ਵਿੱਚ ਨਹੀਂ ਕਰ ਸਕਦੇ ਹੈਗੇ, ਜਿਹੜਾ ਕਿ ਬੱਚਿਆਂ ਦੀ learning ਦੇ ਉੱਤੇ ਡਾਇਰੈਕਟਲੀ ਇਫੈਕਟ ਪਾਉਂਦਾ ਹੈ। ਮੈਮ, ਇਸ ਤੋਂ ਬਿਨਾਂ ਜਿਵੇਂ ਅੱਜਕੱਲ ਸਮਾਂ ਬਦਲਦਾ ਜਾ ਰਿਹਾ ਹੈ, ਤਾਂ ਪਹਿਲਾਂ teaching ਦੇ ਪ੍ਰੋਸੈਸ ਹੋਰ ਤਰ੍ਹਾਂ ਦਾ ਸੀ ਤੇ ਹੁਣ ਨਵੇਂ ਈਰਾ ਦੇ ਵਿੱਚ ਬਹੁਤ ਸਾਰੀਆਂ teaching ਦੇ ਵਿੱਚ ਨਵੀਆਂ ਚੀਜ਼ਾਂ ਜੁੜੀਆਂ ਗਈਆਂ ਨੇ, ਕਿਉਂਕਿ ਅੱਜਕੱਲ ਕੰਸਟਰਕਟਿਵਿਜ਼ਮ ਦਾ ਕਨਸੈਪਟ ਫੋਲੋ ਕੀਤਾ ਜਾਂਦਾ ਹੈ ਐਜੂਕੇਸ਼ਨ ਸਿਸਟਮ ਦੇ ਵਿੱਚ। ਤਾਂ ਮੈਮ, ਥੋੜਾ ਜਿਹਾ ਟ੍ਰੈਡੀਸ਼ਨਲ ਤੇ ਮਾਡਰਨ teaching ਦੇ ਉੱਤੇ ਚਾਨਣਾ ਪਾਓ ਸਾਨੂੰ।
ਮਾਡਰਨ ਤੇ ਟ੍ਰੈਡੀਸ਼ਨਲ ਜਿਹੜੀ teaching ਆ, ਉਹਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੈ। ਟ੍ਰੈਡੀਸ਼ਨਲ teaching ਦੇ ਵਿੱਚ ਬੱਚੇ ਕੀ ਹੁੰਦੇ ਸੀ, ਸਟੂਡੈਂਟਸ ਪੈਸਿਵ ਲਿਸਨਰ ਤੇ ਟੀਚਰ ਐਕਟਿਵ ਲਿਸਨਰ ਹੁੰਦਾ ਸੀ। ਜੋ ਟੀਚਰ ਉਹਨਾਂ ਨੂੰ ਗਾਈਡ ਕਰਦਾ ਸੀ, ਜੋ ਇੰਸਟਰਕਟ ਕਰਦਾ ਸੀ, ਉਹ ਉਹੀ ਕਰਦੇ ਸੀ। ਉਹਨਾਂ ਦੀ ਆਪਣੀ ਜਿਹੜੀ ਮੈਂਟਲ ਅਬਿਲਿਟੀ ਕਹਿ ਲਓ ਕੋਈ ਨਹੀਂ ਸੀ, ਉਹ ਆਪਣੇ ਆਪ ਕੋਈ ਕੁਐਰੀ ਨਹੀਂ ਕਰਦੇ ਸੀ, ਕੋਈ ਕੁਐਸਚਨਿੰਗ ਨਹੀਂ। ਜੋ ਵੀ ਟੀਚਰ ਨੇ ਉਹਨਾਂ ਨੂੰ ਦੱਸਿਆ, ਉਹਨਾਂ ਨੇ ਉਹੀ ਬੁੱਕਸ ਦੇ ਵਿੱਚੋਂ ਪੜ੍ਹਨਾ ਤੇ ਉਹੀ ਨੋਟ ਡਾਊਨ ਕਰਨਾ। ਪਰ ਹੁਣ ਸਮਾਂ ਚੇਂਜ ਹੋ ਗਿਆ। ਹੁਣ ਸਟੂਡੈਂਟਸ ਕੀ ਨੇ, ਐਕਟਿਵ ਲਿਸਨਰ ਹੈਗੇ ਨੇ, ਕਲਾਸ ਦੇ ਵਿੱਚ ਐਕਟਿਵ ਪਾਰਟਿਸਪੇਸ਼ਨ ਕਰਦੇ ਨੇ। ਉਹਨਾਂ ਨੂੰ ਕੀ ਐਕਟੀਵਿਟੀ ਮੈਥਡ ਦੇ ਰਾਹੀਂ ਕਲਾਸ ਦੇ ਵਿੱਚ ਪੜ੍ਹਾਇਆ ਜਾਂਦਾ ਤੇ ਉਹ ਕੁਐਰੀ ਕਰਦੇ ਨੇ। ਉਹਨਾਂ ਦੀ ਐਕਟਿਵ ਇਨਵੋਲਵਮੈਂਟ ਆ ਤੇ ਉਹਨਾਂ ਦੀ ਮੈਂਟਲ ਅਬਿਲਿਟੀ, ਉਹਨਾਂ ਦੇ ਏਜ ਦੇ ਅਕੋਰਡਿੰਗਲੀ ਹੀ ਟੀਚਰ ਕਲਾਸ ਦੇ ਵਿੱਚ ਜਿਹੜੀ ਇੰਸਟਰਕਸ਼ਨ ਦਿੰਦਾ ਹੈ। ਤੇ ਹੁਣ ਸਿਨਾਰੀਓ ਆ ਜਿਹੜਾ ਨਵੇਂ ਯੁੱਗ ਦੇ ਵਿੱਚ ਚੇਂਜ ਹੋ ਚੁੱਕਿਆ ਹੈ ਜੀ।
ਜਿਵੇਂ ਕਿ ਮੈਮ ਤੁਸੀਂ ਦੱਸਿਆ ਹੈ ਕਿ ਹੁਣ ਬੱਚੇ ਜਿਹੜੇ ਨੇ ਉਹ ਐਕਟਿਵ ਲਰਨਰਸ ਨਹੀਂ ਰਹੇ, ਐਕਟਿਵ ਲਰਨਰਸ ਹੋ ਚੁੱਕੇ ਨੇ, ਉਹ ਪੈਸਿਵ ਲਰਨਰਸ ਨਹੀਂ ਰਹੇ। ਬੱਚਿਆਂ ਦੀ ਐਕਟਿਵ ਪਾਰਟਿਸਿਪੇਸ਼ਨ ਬੈਟਰ teaching ਦੇ ਵਿੱਚ ਬਹੁਤ ਮੈਟਰ ਕਰਦੀ ਹੈ। ਹੁਣ ਅਧਿਆਪਕ ਇਕੱਲਾ ਕਲਾਸਰੂਮ ਦੇ ਵਿੱਚ ਜਾ ਕੇ ਸਿਰਫ ਇਹ ਨਹੀਂ ਕਿ ਆਪਣਾ ਲੈਕਚਰ ਕਰਕੇ ਪ੍ਰਪੇਅਰ ਤੇ ਉੱਥੇ ਜਾ ਕੇ ਡਿਲੀਵਰ ਕਰਦੇ, ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਤੇ ਆਪਣਾ ਲੈਕਚਰ ਪ੍ਰੋਪਰ ਪ੍ਰਪੇਅਰ ਤੇ ਪਲਾਨ ਕਰਕੇ ਜਾਣਾ ਹੋਏਗਾ ਪਹਿਲਾਂ teaching ਕਰਨ ਤੋਂ। ਤੇ ਮੈਮ, ਇਸ ਤੋਂ ਬਿਨਾਂ ਸਾਨੂੰ ਹੁਣ ਦੱਸੋ ਕਿ ਅੱਜ ਦੇ ਸਮੇਂ ਦੇ ਵਿੱਚ teaching ਦਾ ਨੇਚਰ ਕਿਹੋ ਜਿਹਾ ਹੈ?
teaching ਦਾ ਨੇਚਰ ਆਰਟ ਤੇ ਐਜ਼ ਵੈਲ ਐਜ਼ ਸਾਇੰਸ ਆ। ਆਰਟ ਕਿਵੇਂ ਆ ਕਿ ਬੱਚੇ ਦੀ ਅਸੀਂ ਕ੍ਰੀਏਟੀਵਿਟੀ ਨੂੰ ਜਾਣਨਾ ਤੇ ਉਹਨੂੰ ਕ੍ਰੀਏਟਿਵ ਬਣਾਉਣਾ, ਜਿਹੜੇ ਵੀ ਉਹਦੇ ਫੀਲਡ ਦੇ ਵਿੱਚ ਇੰਟਰਸਟ ਆ ਉਹਨੂੰ ਗਾਈਡ ਕਰਕੇ ਉਸ ਪਾਸੇ ਡਾਇਰੈਕਸ਼ਨ ਦੇ ਵਿੱਚ ਉਹਨੂੰ ਲੈ ਕੇ ਜਾਣਾ। ਤੇ ਸਾਇੰਸ ਕੀ ਹੈ ਕਿ ਜਿਹੜੇ ਅਸੀਂ ਆਪਣੇ ਪ੍ਰਿੰਸੀਪਲਸ ਨੇ ਜਿਹੜੇ ਸਬਜੈਕਟ ਦੇ, ਉਹ ਸਾਰੇ ਵੈਰੀ ਕਰਦੇ ਨੇ। ਸਾਰੇ ਸਬਜੈਕਟ ਦੇ ਲੈਂਗੁਏਜ ਦੇ ਅਲੱਗ ਪ੍ਰਿੰਸੀਪਲਸ ਹੁੰਦੇ ਨੇ, ਸਾਇੰਸ ਮੈਥ ਦੇ ਅਲੱਗ ਹੁੰਦੇ ਨੇ। ਤਾਂ ਉਹਨਾਂ ਨੂੰ ਫੋਲੋ ਕਰਦੇ ਹੋਏ ਅਸੀਂ ਆਪਣੀ teaching ਕਰਨੀ ਹੈ, ਆਪਣੇ ਡੈਫੀਨੇਟ ਆਬਜੈਕਟਿਵਸ ਨੇ ਜਿਹੜੇ ਉਹਨਾਂ ਨੂੰ ਅਚੀਵ ਕਰਨਾ। ਤੇ ਇਸ ਲਈ ਜਿਹੜਾ ਇਹਦਾ ਨੇਚਰ ਆ, art as well as science ਹੈ।
ਤੇ ਮੈਮ, ਹੁਣ ਸਾਨੂੰ ਦੱਸੋ ਕਿ ਇਫੈਕਟਿਵ teaching ਨੂੰ ਅਡਾਪਟ ਕਰਨ ਦੇ ਲਈ ਜਾਂ ਇਫੈਕਟਿਵ teaching ਨੂੰ ਬੱਚਿਆਂ ਨੂੰ ਇਨਕਲੂਡ ਕਰਨ ਲਈ ਟੀਚਰਸ ਕਿਹੜੇ-ਕਿਹੜੇ ਫੀਚਰਸ ਤੇ ਕਰੈਕਟਰਿਸਟਿਕਸ ਇਨਕਲੂਡ ਕਰਨ ਉਹ ਆਪਣੇ teaching ਪ੍ਰੋਫੈਸ਼ਨ ਦੇ ਵਿੱਚ ਜਾਂ ਪ੍ਰੋਸੈਸ ਦੇ ਵਿੱਚ?
teaching ਕੀ ਹੈ? ਇੱਕ ਪ੍ਰੋਫੈਸ਼ਨਲ ਐਕਟੀਵਿਟੀ ਆ ਜਿਹੜੀ ਕਲਾਸਰੂਮ ਦੇ ਵਿੱਚ ਜਾ ਕੇ ਇੱਕ ਇੰਸਟੀਚਿਊਟ ਦੇ ਵਿੱਚ ਟੀਚਰ ਕੀ ਆ ਪੜ੍ਹਾਉਂਦਾ ਹੈ ਸਟੂਡੈਂਟਸ ਨੂੰ। ਤੇ ਦੂਸਰਾ ਇਹਦੇ ਨਾਲ ਕੀ ਹੈ, learning ਹੁੰਦੀ ਹੈ। ਜਿਹੜੀ teaching ਹੈ ਉਹ learning ਦਾ ਕਾਜ਼ ਬਣਦੀ ਆ। learning ਦੇ ਜਿਹੜੀ ਆਊਟਕਮ ਹੈ, learning ਆਊਟਕਮ ਕਿੱਥੋਂ ਆਉਂਦੀ ਹੈ? teaching ਦੇ ਨਾਲ ਹੀ ਆਉਂਦੀ ਹੈ। ਤੇ teaching ਕੀ ਹੈ? ਫਾਰਮਲ ਤੇ ਨਾਨ ਫਾਰਮਲ ਹੈ। teaching ਦੇ ਵਿੱਚ ਅਸੀਂ ਫਾਰਮਲ ਤੇ ਨਾਨ ਫਾਰਮਲ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਫਾਰਮਲ ਕਲਾਸਰੂਮ ਦੇ ਵਿੱਚ teaching ਹੁੰਦੀ ਹੈ ਤੇ ਨਾਨ ਫਾਰਮਲ ਦੇ ਵਿੱਚ ਤੁਸੀਂ ਸਿਰਫ ਪੀਸੀਪੀਜ਼ ਲਗਾਉਂਦੇ ਹੋ ਤੇ ਆਪਣੇ ਐਗਜ਼ਾਮ ਦਿੰਦੇ ਆ। ਤੇ teaching ਇੱਕ ਮੋਟੀਵੇਟਿਡ ਐਕਟੀਵਿਟੀ ਹੈ ਜਿਹਦੇ ਨਾਲ ਅਸੀਂ ਸਟੂਡੈਂਟਸ ਨੂੰ ਮੋਟੀਵੇਟ ਕਰਦੇ ਹਾਂ ਕਿ ਉਹ ਲਰਨ ਕਰਨ ਤੇ ਅੱਗੇ ਆਉਣ, ਆਪਣੀ ਜਿਹੜੀ ਕ੍ਰੀਏਟੀਵਿਟੀ ਆ, ਓਰੀਜਨੈਲਿਟੀ ਆ, ਉਹਨੂੰ ਸ਼ੋਅ ਕਰਨ। ਤੇ teaching ਟਰਾਈਪੋਲਰ ਪ੍ਰੋਸੈਸ ਆ ਜਿਹਦੇ ਵਿੱਚ ਟੀਚਰ, ਸਟੂਡੈਂਟ ਤੇ learning ਐਨਵਾਇਰਮੈਂਟ ਇਨਵੋਲਵ ਹੁੰਦਾ। ਟੀਚਰ ਨੇ ਸਟੂਡੈਂਟਸ ਨੂੰ ਇੰਸਟਰਕਟ ਕਰਨਾ, ਗਾਈਡ ਕਰਨਾ ਫੈਸਿਲਿਟੇਟਰ ਦੇ ਰੂਪ ਦੇ ਵਿੱਚ, ਤੇ ਸਟੂਡੈਂਟਸ ਨੇ ਜਿਹੜਾ ਉਹ ਐਨਵਾਇਰਮੈਂਟ ਆ ਉਹਦੇ ਵਿੱਚੋਂ ਐਕਟੀਵਿਟੀ ਦੇ ਥਰੂ ਸਿੱਖਣਾ, ਤੇ ਇਹ ਤਿੰਨੇ ਚੀਜ਼ਾਂ ਇਨਵੋਲਵ ਹੁੰਦੀਆਂ। ਤੇ ਐਕਟਿਵ ਪਾਰਟਿਸਪੇਸ਼ਨ ਵੀ ਹੈ teaching. ਐਕਟਿਵ ਪਾਰਟਿਸਪੇਸ਼ਨ ਕਿਵੇਂ ਕਿ ਸਟੂਡੈਂਟਸ ਵੀ ਐਕਟਿਵਲੀ ਇਨਵੋਲਵ ਹੁੰਦੇ ਨੇ ਤੇ ਉਹ experience based learning by doing ਦੇ ਰਾਹੀਂ ਕਲਾਸ ਦੇ ਵਿੱਚ ਸਿੱਖਦੇ ਨੇ।
ਤੇ ਮੈਮ, ਹੁਣ ਸਾਨੂੰ ਦੱਸੋ ਕਿ teaching ਦੇ ਕੁਝ ਬੇਸਿਕ ਪ੍ਰਿੰਸੀਪਲਸ ਬਾਰੇ ਵੀ ਗੱਲ ਕੀਤੀ ਗਈ ਹੈ ਇਸ ਸਬਜੈਕਟ ਦੇ ਅੰਦਰ, ਟੌਪਿਕ ਦੇ ਅੰਦਰ। ਉਹ ਕਿਹੜੇ ਪ੍ਰਿੰਸੀਪਲਸ ਨੇ ਜਿਹੜੇ ਇਫੈਕਟਿਵ teaching ਦੇ ਲਈ ਬਹੁਤ ਧਿਆਨ ਵਿੱਚ ਰੱਖੇ ਜਾਂਦੇ ਨੇ?
ਪ੍ਰਿੰਸੀਪਲ, ਸਭ ਤੋਂ ਪਹਿਲਾਂ ਸਾਨੂੰ ਪ੍ਰਿੰਸੀਪਲ ਦਾ ਇਹ ਪਤਾ ਹੋਣਾ ਚਾਹੀਦਾ ਕਿ ਪ੍ਰਿੰਸੀਪਲ ਸਾਨੂੰ ਗਾਈਡ ਕਰਦੇ ਆ ਕਿ ਇੱਕ ਆਪਣਾ ਜਿਹੜਾ ਮੇਨ ਆਬਜੈਕਟਿਵ ਆ ਟੀਚ ਸਬਜੈਕਟ ਦਾ, ਉਹਨੂੰ ਅਚੀਵ ਕਰਨ ਦੇ ਲਈ। ਜੇ ਆਪਾਂ ਲੈਂਗੁਏਜ ਦੇ ਟੀਚਰ ਦੇ ਲਈ ਦੇਖੀਏ ਤਾਂ ਇੰਗਲਿਸ਼ ਜਿਵੇਂ ਲੈਂਗੁਏਜ ਦੇ ਵਿੱਚ ਟੀਚਰ ਦਾ ਮੇਨ ਮੋਟਿਵ ਕੀ ਆ ਕਿ ਉਸਨੇ ਬੱਚਿਆਂ ਦੀ listening, speaking, reading and writing skills improve ਕਰਨੀਆਂ, ਤਾਂ ਉਹ ਇਸ ਪ੍ਰਿੰਸੀਪਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਸਾਰੀ teaching ਕਰੇਗਾ। ਤੇ ਮੈਥ ਵਾਲਿਆਂ ਦਾ ਕੀ ਹੈ ਕਿ ਉਹਨਾਂ ਨੇ ਜਿਹੜੀ ਮੈਥ ਦੇ ਜਿਹੜੀ ਹੈਗੀ ਆ ਥਿਊਰੀ ਜਾਂ ਸਮ, ਉਹਨੂੰ ਪ੍ਰੈਕਟੀਕਲ ਯੂਜ਼ ਆ ਜਿਹੜਾ ਡੇਲੀ ਰੂਟੀਨ ਦੇ ਵਿੱਚ ਲੈ ਕੇ ਆਉਣਾ ਹੈ।
ਤਾਂ ਇਸ ਤਰੀਕੇ ਨਾਲ ਜਿਹੜੇ ਪ੍ਰਿੰਸੀਪਲਸ ਨੇ, ਉਹ ਸਾਨੂੰ ਗਾਈਡ ਕਰਦੇ ਨੇ ਕਿ ਅਸੀਂ ਨੇ ਜਿਹੜੀ teaching ਆ ਕਿਸ ਤਰੀਕੇ ਨਾਲ ਕਰਨੀ ਆ ਤੇ ਉਹਦੇ ਜਿਹੜੇ ਮੇਨ ਆਬਜੈਕਟਿਵ ਆ ਸਬਜੈਕਟ ਰਿਲੇਟਡ, ਉਹਨਾਂ ਨੂੰ ਕਿਵੇਂ ਅਚੀਵ ਕਰਨਾ। ਤੇ ਟੀਚਰ ਉਸ ਤਰੀਕੇ ਨਾਲ ਪਲਾਨਿੰਗ ਕਰਕੇ ਆਏਗਾ, ਆਪਣੇ ਟੀਚਿੰਗ ਏਡ ਪ੍ਰਪੇਅਰ ਕਰਕੇ ਲੈ ਕੇ ਆਏਗਾ ਤੇ ਉਹ ਸੀਕੁਐਂਸ ਦੇ ਵਿੱਚ ਕਲਾਸ ਦੇ ਵਿੱਚ ਆ ਕੇ ਟੀਚ ਕਰੇਗਾ।
ਮੈਮ, ਜਿਹੜੇ teaching ਪ੍ਰੋਫੈਸ਼ਨ ਨਾਲ ਅਜੇ ਨਵੇਂ ਜੁੜ ਰਹੇ ਨੇ, ਇਸ ਪ੍ਰੋਫੈਸ਼ਨ 'ਚ ਐਂਟਰ ਕਰ ਰਹੇ ਨੇ, ਉਹਨਾਂ ਲਈ ਇਸ ਸਬਜੈਕਟ ਦੇ ਵਿੱਚ ਇੱਕ ਬੜੀ ਨਵੀਂ ਟਰਮ ਇੰਟਰੋਡਿਊਸ ਹੋਈ ਹੈ, ਮੈਕਸਿਮਸ ਆਫ teaching. ਤਾਂ ਮੈਮ, ਥੋੜਾ ਜਿਹਾ ਸਾਨੂੰ ਉਹਦੇ ਬਾਰੇ ਵੀ ਦੱਸੋ ਕਿ ਉਹ ਕਨਸੈਪਟ ਹੈ ਕੀ ਹੈ।
ਮੈਕਸਿਮਸ ਹੁੰਦਾ ਕਿ ਸੂਤਰ ਕੀ ਨੇ, ਕਿ ਅਸੀਂ ਕਿਹੜੀਆਂ ਸੂਤਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ teaching ਕਰਨੀ ਆ। ਤਾਂ ਸਭ ਤੋਂ ਪਹਿਲਾਂ ਅਸੀਂ ਨੋਨ ਟੂ ਅਨਨੋਨ ਵੱਲ ਜਾਣਾ, ਬਟ ਅਸੀਂ ਸਟੂਡੈਂਟਸ ਨੂੰ ਸਿੱਧਾ ਅਨਨੋਨ ਥਿੰਗਸ ਨਹੀਂ ਪੜ੍ਹਾਉਣੀਆਂ ਜਾ ਕੇ, ਉਹਨਾਂ ਨੂੰ ਪਹਿਲਾਂ ਜਿਹੜੀ ਉਹਨਾਂ ਦੀ ਪ੍ਰੀਵੀਅਸ ਨੌਲੇਜ ਆ ਉਹਦੀ ਟੈਸਟਿੰਗ ਕਰਨੀ ਆ। ਜੇ ਤੁਸੀਂ ਮੈਥ ਦੇ ਵਿੱਚ ਉਹਨਾਂ ਨੂੰ ਪਲੱਸ ਦੇ ਸਮ ਵੀ ਕਰਾ ਰਹੇ ਹੋ ਤੇ ਜਿਵੇਂ ਫੋਰਥ ਕਲਾਸ ਦੇ ਬੱਚੇ ਨੂੰ ਤੁਸੀਂ 5 ਡਿਜਿਟ ਵਾਲਾ ਸਮ ਕਰਾਉਣਾ, ਤਾਂ ਥਰਡ ਦੇ ਵਿੱਚ ਉਹਨੇ 3 ਡਿਜਿਟ ਤੱਕ ਕੀਤਾ ਹੋਏਗਾ ਕੈਰੀ ਤੇ ਵਿਦਆਊਟ ਕੈਰੀ ਵਾਲਾ, ਤਾਂ ਪਹਿਲਾਂ ਤੁਸੀਂ ਉਹਦਾ ਟੈਸਟ ਲੈ ਕੇ ਤਾਂ ਉਹਨੂੰ ਅੱਗੇ ਫਾਰਵਰਡ ਕਰੋਗੇ। ਮੀਨਸ ਨੋਨ ਟੂ ਅਨਨੋਨ ਵੱਲ ਜੇ ਲੈ ਕੇ ਜਾਓਗੇ ਤਾਂ ਉਹਨਾਂ ਦਾ ਇੰਟਰਸਟ ਹੈ ਜਿਹੜਾ ਜ਼ਿਆਦਾ ਵਧੇਗਾ। ਇਸੇ ਤਰੀਕੇ ਨਾਲ ਤੁਸੀਂ ਕੰਕਰੀਟ ਟੂ ਅਬਸਟ੍ਰੈਕਟ ਵੱਲ ਲੈ ਕੇ ਜਾਣਾ ਬੱਚਿਆਂ ਨੂੰ। ਪਹਿਲਾਂ ਜਿਹੜੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਟੱਚ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਉਹ ਵਾਲੀਆਂ ਚੀਜ਼ਾਂ ਤੁਸੀਂ ਕਲਾਸ ਦੇ ਵਿੱਚ ਪੜ੍ਹਾਉਣੀਆਂ ਨੇ। ਫਿਰ ਬਾਅਦ ਵਿੱਚ ਜਿਹੜੀਆਂ ਅਬਸਟ੍ਰੈਕਟ ਨੇ, ਜਿਵੇਂ ਸਕਾਈ ਦੇ ਵਿੱਚ ਸਟਾਰਸ ਨੇ, ਜਿਨ੍ਹਾਂ ਨੂੰ ਅਸੀਂ ਸਿਰਫ ਦੇਖ ਸਕਦੇ ਹਾਂ, ਉਹਨਾਂ ਦੀ ਕਾਊਂਟਿੰਗ ਨਹੀਂ ਕਰ ਸਕਦੇ, ਉਹਨਾਂ ਚੀਜ਼ਾਂ ਨੂੰ ਬਾਅਦ ਦੇ ਵਿੱਚ ਪੜ੍ਹਾਉਣਾ ਹੈ। ਇਸੇ ਤਰੀਕੇ ਨਾਲ ਇੰਡਕਸ਼ਨ ਟੂ ਡਿਡਕਸ਼ਨ। ਇੰਡਕਸ਼ਨ ਦੇ ਵਿੱਚ ਕੀ ਹੁੰਦਾ ਕਿ ਪਹਿਲਾਂ ਅਸੀਂ ਜਿਹੜੇ ਹੈਗੇ ਆ ਰੂਲਸ ਦੱਸਦੇ ਹਾਂ ਕਿਸੇ ਵੀ ਚੀਜ਼ ਦੇ, ਫਿਰ ਉਹਦੇ ਵਿੱਚ ਐਗਜ਼ਾਮਪਲਸ ਨੂੰ ਸੋਲਵ ਕਰਦੇ ਹਾਂ। ਪਰ ਡਿਡਕਸ਼ਨ ਦੇ ਵਿੱਚ ਪਹਿਲਾਂ ਐਗਜ਼ਾਮਪਲ ਦਿੱਤੇ ਜਾਂਦੇ ਆ, ਉਹਨਾਂ ਤੋਂ ਰੂਲਸ ਨੂੰ ਆਪਾਂ ਦੱਸਦੇ ਹਾਂ ਕਿ ਰੂਲਸ ਕਿੱਦਾਂ ਬਣਦੇ ਨੇ। ਤਾਂ ਇਹ ਚੀਜ਼ ਕੀ ਹੈ ਕਿ ਛੋਟੀਆਂ ਕਲਾਸਾਂ ਦੇ ਵਿੱਚ ਰੂਲਸ ਤੋਂ ਆਪਾਂ ਚੱਲਦੇ ਹਾਂ, ਫਿਰ ਜਿਵੇਂ ਜਿਵੇਂ ਬੱਚਿਆਂ ਦੀ ਮੈਂਟਲ ਏਜ ਵੱਡੀ ਹੋਈ ਜਾਂਦੀ ਹੈ ਤਾਂ ਉਸ ਦੇ ਹਿਸਾਬ ਨਾਲ ਅਸੀਂ ਫਿਰ ਡਿਡਕਸ਼ਨ ਮੈਥਡ ਨੂੰ ਫੋਲੋ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਸਪ੍ਰੀਤ ਮੈਮ, ਤੁਸੀਂ ਸਾਨੂੰ ਬਹੁਤ ਅੱਛਾ ਦੱਸਿਆ teaching learning process ਦੇ ਬਾਰੇ, teaching ਦੇ ਮੇਨ ਕਨਸੈਪਟ ਦੇ ਬਾਰੇ ਕਿ teaching ਹੈ ਕੀ ਹੈ ਤੇ ਇਹਦੇ ਡਿਫਰੈਂਟ ਕੋਰ ਐਲੀਮੈਂਟਸ ਦੇ ਬਾਰੇ ਤੁਸੀਂ ਸਾਨੂੰ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ ਹੈ। ਹੋਪਫੁਲੀ ਇਹ ਵੀਡੀਓ ਤੁਹਾਨੂੰ ਸਾਰਿਆਂ ਦੇ ਕੰਮ ਆਏਗੀ ਕਿ ਇਹਦੇ ਥਰੂ ਨਵੇਂ ਸਬਜੈਕਟ ਜਿਹੜਾ ਬੀਐਡ ਕੋਰਸ ਦੇ ਵਿੱਚ ਸਮੈਸਟਰ 1 ਦੇ ਵਿੱਚ ਸਬਜੈਕਟ ਇੰਟਰੋਡਿਊਸ ਕੀਤਾ ਐਜ਼ ਅ ਕੰਪਲਸਰੀ ਪੇਪਰ, ਬਹੁਤ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਇਹਦੇ ਥਰੂ ਕਲੀਅਰ ਹੋਈਆਂ ਹੋਣਗੀਆਂ ਤੇ ਇਹ ਉਹਨਾਂ ਦੀ ਅੱਗੇ ਨੌਲੇਜ ਗੇਨ ਕਰਨ ਦੇ ਵਿੱਚ ਤੇ ਬੈਟਰ teaching ਦੇ ਲਈ ਬਹੁਤ ਜ਼ਿਆਦਾ ਸਹਾਇਕ ਹੋਣਗੀਆਂ। Thank you.
Thank you.